Welcome Bathinda International Trade Fair 2025 ਦਾ ਮੇਲਾ। ਇਸ ਮੇਲੇ ਦੀ ਟਿਕਟ 30 ਰੁਪਏ ਹੈ। ਮੇਲੇ ਵਿੱਚ ਪ੍ਰਵੇਸ਼ ਕਰਦੇ ਸ੍ਰੀ ਵਿਘਨਨਾਸ਼ਕ ਗਣੇਸ਼ ਮਹਾਰਾਜ ਜੀ ਦੀ ਦਰਸ਼ਨ ਹੁੰਦੇ ਹੈ, ਸਾਥ ਹੀ ਮੋਰ ਤੇ ਹਨੂਮਾਨ ਜੀ ਦਾ ਘੋਟਣਾ। ਸ਼ੂਗਰ ਕੈਂਡੀ।
ਬੱਚਿਆਂ ਦੀ ਗੁੱਡੀ ਦੀ ਬਾਤ ਤੇ
ਬੱਚਿਆਂ ਦੀ ਪਸੰਦ ਦੀ ਸ਼ੂਗਰ ਕੈਂਡੀ। ਰਾਜਸਥਾਨੀ ਭੇਲਪੁਰੀ। ਤੇ ਹੋਰ ਵੀ ਖਾਣ ਪੀਣ ਦਾ ਬਹੁਤ ਸਾਰਾ ਸਮਾਨ। ਤੇ ਇੱਥੇ ਪੰਜਾਬ ਦਾ ਸਰਸੋਂ ਦਾ ਸਾਗ, ਮੱਕੀ ਦੀ ਰੋਟੀ ਵੀ ਮਿਲਦਾ ਹੈ। ਤੇ ਖਾਣ ਪੀਣ ਦੀਆਂ ਕੁਝ ਸਟਾਲਾਂ ਜਲਦੀ ਹੀ ਸ਼ੁਰੂ ਹੋਣ ਵਾਲੀਆਂ ਹੈ। ਬੱਚਿਆਂ ਦੇ ਕਈ ਤਰ੍ਹਾਂ ਦੇ ਝੂਲੇ, ਵਾਟਰ ਵਾਲੀ ਕਾਰ। ਤੇ ਬੱਚਿਆਂ ਦੇ ਹੋਰ ਵੀ ਕਈ ਤਰ੍ਹਾਂ ਦੇ ਝੂਲੇ। ਜਹਾਜ਼।
ਮਿਰਚੀ ਤਾਂ ਹੈਗੀ ਹੈ।
ਬੱਚਿਆਂ ਦਾ ਮਨਪਸੰਦ ਪੰਪਿੰਗ ਲੈਂਡ ਵਾਲੇ ਤੇ ਭੂਤ ਬੰਗਲਾ। ਪਾਈਨਐਪਲ ਜੂਸ 20 ਰੁਪਏ ਗਲਾਸ। ਕਈ ਤਰ੍ਹਾਂ ਦਾ ਘਰ ਗ੍ਰਸਤੀ ਦਾ ਸਮਾਨ, ਟਰੇਆਂ, ਪਲੇਟਾਂ।
ਪਾਈਨਐਪਲ ਜੂਸ ਪੀਓ, 20 ਰੁਪਏ ਗਿਲਾਸ, 20 ਰੁਪਏ ਗਿਲਾਸ।
ਤੇ ਹੋਰ ਵੀ ਬਹੁਤ ਚੀਜ਼ਾਂ, ਕੌਲੀਆਂ, ਪਲੇਟਾਂ। ਕਈ ਤਰ੍ਹਾਂ ਦੇ ਖੁਸ਼ਬੂ ਵਾਲੇ ਪਰਫਿਊਮ।
ਨਾਲੇ ਇੰਨੀ ਸੋਹਣੀ ਸੋਹਣੀ ਡਿਜ਼ਾਈਨ।
ਬੱਚਿਆਂ ਦੇ ਖਿਡੌਣੇ, ਕਾਰਾਂ, ਟਰੱਕ, ਜਹਾਜ਼, ਮਾਸਕ।
ਛੋਟੇ ਛੋਟੇ ਫੈਨ।
ਛੋਟੇ ਛੋਟੇ ਫੈਨ। ਬੱਚਿਆਂ ਦੇ ਕਈ ਤਰ੍ਹਾਂ ਦੇ ਖਿਡੌਣੇ, ਬੱਚਿਆਂ ਦੀਆਂ ਕਲੇਆਂ, ਬੱਚਿਆਂ ਦੇ ਡਰਾਉਣ ਲਈ ਵੀ ਛੋਟੇ ਛੋਟੇ।
नकली सांप, जिसको देख के मैं भी डर गई हूँ।
ਨਕਲੀ ਸੱਪ, ਕਿਰਲੀਆਂ, ਸਰਦੀਆਂ ਦੇ ਕੱਪੜੇ, ਸੇਲਾਂ ਲੱਗੀਆਂ ਹੋਈਆਂ, 300 ਰੁਪਏ, 250 ਰੁਪਏ, 400 ਰੁਪਏ।
ये magic toys, magic देखिए आप।
20 ਰੁਪਏ ਸਮਾਨ, ਕੋਈ ਵੀ ਸਮਾਨ ਲਓ, ਹਰ ਸਮਾਨ 20 ਰੁਪਏ।
खाली पेपर है, ग्रीन कलर का फ्लावर है।
ਕਈ ਤਰ੍ਹਾਂ ਦੇ ਬੱਚਿਆਂ ਦੇ ਖਿਡੌਣੇ, ਟ੍ਰੇਨਾਂ, ਗੁੱਡੇ ਗੁੱਡੀਆਂ ਤੇ ਕਈ ਤਰ੍ਹਾਂ ਦੇ ਡਿਜ਼ਾਈਨ ਵਾਲੇ ਚਸ਼ਮੇ। ਕੜੇ, ਪਰਸ,
और जी, ठीक हो?
ਬੈਗ, ਸਰਦੀਆਂ ਦੇ ਕੱਪੜੇ, ਰਾਜਸਥਾਨੀ ਭੇਲਪੂੜੀ ਤੇ ਇੱਧਰ ਗੇਮ ਜ਼ੋਨ।
ये 50 में छह गेम, इनामों वाला गेम है, 50 में छह। लाओ, 50 में।
50 ਕੇ 6 ਛੱਲੇ ਦੇ ਰਹੇ हैं।
आओ जाओ, 200 रुपए का इनाम मिलेगा, ये वाले, ये वाले। आओ जाओ, 50 रुपए में एक चांस मिलेगा, पांचों गिलास गिराने पे 200 रुपए का इनाम। आओ जाओ, 200 रुपए का इनाम मिलेगा। 50 रुपए में एक चांस मिलेगा, सभी गिलास गिराने पे 200 रुपए का इनाम मिलेगा।
ਲੇਡੀਜ਼ ਏਅਰ ਰਿੰਗ ਤੇ ਹੋਰ ਵੀ ਕਈ ਤਰ੍ਹਾਂ ਦਾ ਸਮਾਨ। ਸੋਹਣੇ ਸੋਹਣੇ ਏਅਰ ਰਿੰਗ।
30 ਰੁਪਏ ਦਾ ਸਮਾਨ ਤੇ ਨਾਲ ਹੀ 20 ਰੁਪਏ ਦਾ ਵੀ ਸਮਾਨ। ਉਧਰਲਾ ਸਮਾਨ 30 ਰੁਪਏ, ਇੱਧਰਲਾ ਸਮਾਨ 20 ਰੁਪਏ। ਕਈ ਤਰ੍ਹਾਂ ਦਾ ਸਮਾਨ।